ਹਾਂਜੀ ਮਿੱਤਰੋ, ਨਵਾਂ ਟੱਕ ਲੈ ਕੇ ਆਏ, ਸਾਢੇ ਪੰਜ ਕਿੱਲਿਆਂ ਦਾ ਟੱਕ ਹੈ, ਤਕਸੀਮ ਟੱਕ ਹੈ। ਵੈਸੇ ਤਾਂ ਝੋਨੇ ਵਾਲਾ ਵਾਹਣ ਹੈ, ਨਾਲ ਉਧਰ ਝੋਨਾ ਲੱਗੂਗਾ। ਸਾਢੇ ਪੰਜ ਕਿੱਲਿਆਂ ਦਾ ਟੱਕ ਹੈ। ਇਹ ਸ਼ੌਂਕ ਨਾਲ ਬੀਜਿਆ ਨਰਮਾ, ਉਹ ਸਾਹਮਣੇ ਮੂੰਗੀ ਬੀਜੀ ਪਈ ਹੈ, ਉੱਥੇ ਵੀ ਝੋਨਾ ਲੱਗੂਗਾ। ਆਹ ਖਾਲ ਇਹਨਾਂ ਦਾ ਆਪ ਦਾ ਨਿੱਜੀ ਹੈ, ਨਾ ਕਿ ਸਰਕਾਰੀ ਹੈ। ਕੱਲੇ ਕੱਲੇ ਇੱਧਰ ਤੁਹਾਨੂੰ ਦਿਖਾ ਦਿੰਦੇ ਹਾਂ, ਮੋਗਾ ਖੁੱਲ੍ਹਦਾ ਗਾ ਅਤੇ ਕੱਲੇ ਕੱਲੇ ਕਿਆਰੇ ਨੂੰ ਉਹ ਦੇਖੋ ਤਕਸੀਮ ਟੱਕ ਹੈ। ਇਹਦੀ ਡਿਮਾਂਡ ਹੈ ਜਿਹੜੀ ਬਾਈ ਜੀ ਪਚਵੰਜਾ ਲੱਖ ਰੁਪਈਆ ਡਿਮਾਂਡ ਹੈ। ਨਹਿਰੀ ਪਾਣੀ ਹੈ ਜਿਹੜਾ, ਦੋ ਘੰਟੇ ਨਹਿਰੀ ਪਾਣੀ ਹੈ ਪੰਜ ਸਾਢੇ ਪੰਜ ਕਿੱਲੇ ਨੂੰ। ਬਾਕੀ ਹੋਰ ਕੋਈ ਮੋਟਰ ਦਾ ਪ੍ਰਬੰਧ ਹੈ ਨਹੀਂ, ਨਹਿਰੀ ਪਾਣੀ ਹੈਗਾ। ਜੇ ਕਿਸੇ ਨੇ ਲੈਣਾ ਹੈ, ਪਿੰਡ ਦੀ ਨਿਆਈ ਦਾ ਵਾਹਣ, ਪਲਾਂਟਾਂ ਵਾਲਾ ਵਾਹਣ ਹੈ। ਤਾਂ ਇਹ ਨੇੜੇ ਝਨੀਰ ਪੈ ਗਿਆ ਅਤੇ ਵੱਡਾ ਰੋਡ ਉਹ ਪੈ ਗਿਆ, ਸਰਸਾ ਤੋਂ ਜਿਹੜਾ ਮਾਨਸਾ ਰੋਡ ਜਾਂਦਾ ਜਿਹੜਾ, ਇਹ ਰੋਡ ਦੇ ਕੋਲੇ ਪੈ ਗਿਆ ਵਾਹਣ। ਜੇ ਕਿਸੇ ਨੇ ਲੈਣਾ, ਸਕਰੀਨ ਦੇ ਉੱਪਰ ਦਿੱਤਾ ਹੋਇਆ ਨੰਬਰ ਹੈ, ਤਕਸੀਮ ਟੱਕ ਹੈਗਾ, ਤਾਂ ਸੰਪਰਕ ਕਰ ਸਕਦੇ ਹੋ ਤੁਸੀਂ। ਉਹ ਸਾਹਮਣੇ ਵੇਖ ਸਕਦੇ, ਨਾਲ ਮੂੰਗੀ ਬੀਜੀ ਪਈ ਹੈ, ਇੱਥੇ ਵੀ ਝੋਨਾ ਬੀਜਿਆ ਜਾਊ। ਬਾਈ ਕਹਿੰਦੇ ਸਾਡੇ ਕਹਿੰਦੇ ਨਰਮੇ ਦਾ ਕਹਿੰਦੇ ਝਾੜ ਵਧੀਆ ਨਿਕਲਿਆ ਸੀਗਾ ਅਤੇ ਤਾਂ ਕਰਕੇ ਅਸੀਂ ਨਰਮਾ ਬੀਜਤਾ, ਬਾਕੀ 'ਚ ਥੋੜ੍ਹੇ ਜਿਹਾ ਉੱਧਰ ਝੋਨਾ ਬੀਜਣਗੇ। ਅਤੇ ਬਾਕੀ ਜੇ ਕਿਸੇ ਨੇ ਹੋਰ ਵੀ ਕੀ ਕਿਸੇ ਵੀ ਪ੍ਰਕਾਰ ਦਾ ਵਾਹਣ ਲੈਣਾ ਹੈ, ਸਾਡੇ ਕੋਲ ਇੱਕ ਕਿੱਲੇ ਤੋਂ ਲੈ ਕੇ ਸੌ ਕਿੱਲੇ ਤੱਕ ਦਾ ਵਾਹਣ ਹੈ ਜਿਹੜਾ ਉਹ ਮਿਲ ਜੂਗਾ। ਅਤੇ ਜੇ ਕਿਸੇ ਨੇ ਕਿਸੇ ਵੀ ਪ੍ਰਕਾਰ ਦੀ ਐਡ ਕਰਾਉਣੀ ਹੈ ਤਾਂ ਸਕਰੀਨ 'ਤੇ ਦਿੱਤਾ ਹੋਇਆ ਨੰਬਰ ਹੈ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।